ਚੌਹਾਂ ਪਿਆਰੀਆਂ ਸੰਗਤਾਂ ਦੇ ਦਰਸ਼ਨ ਕਰਦੀਆਂ ਸਨ। ਸੋ ਗੁਰਮੁਖ ਪਿਆਰਿਓ, ਨਿਮਰਤਾ ਤੇ ਪਹੁੰਚੇ, ਸੇਵਾ ਤੇ ਸਿਮਰਨ ਦੇ ਜੋ ਪਹੁੰਚੇ ਸਿੰਘ ਸਾਹਿਬ ਗਿਆਨੀ ਗੁਰਵਿੰਦਰ ਸਿੰਘ ਜੀ। ਅਸਲ ਦੇਖਿਆ ਜਾਵੇ ਤੇ ਇਸ ਡਿਊਟੀ ਤੇ ਜੋ ਲਾਇਕ ਨੇ, ਉਹ ਇਹਨਾਂ ਦੇ ਗੁਣ ਵਰਸਾ ਰਹੇ। ਤੋ ਸਤਿਗੁਰੂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਨੂੰ ਹੋਰ ਚੜ੍ਹਦੀਆਂ ਕਲਾ ਵਿੱਚ, ਉੱਚੀਆਂ ਬੁਲੰਦੀਆਂ ਵਿੱਚ ਸਾਰੀਆਂ ਸੇਵਾਵਾਂ ਇਹਨਾਂ ਕੋਲੋਂ ਕਰਾਉਣ। ਸੋ ਗੁਰਮੁਖ ਪਿਆਰਿਓ, ਇਹ ਉਹ ਅੱਜ ਪਵਿੱਤਰ ਧਰਤੀ ਜਿੱਥੇ ਆਪਾਂ ਬਿਰਾਜੇ ਹਾਂ, ਇੱਥੋਂ ਦੇ ਪ੍ਰਬੰਧਕ ਜਨ, ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ, ਉਹਨਾਂ ਦੇ ਉਦਮ ਤੇ ਉਪਰਾਲੇ, ਬੀਬੀ ਮਨਦੀਪ ਕੌਰ ਰਿੱਕਾ, ਜਿਹਦੇ ਸਿਰ ਤੇ ਸਤਿਗੁਰੂ ਜੀ ਨੇ ਮਿਹਰ ਭਰੀ ਦ੍ਰਿਸ਼ਟੀ ਪਾਈ। ਇਹ ਜੋ ਖਾਨ